ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ "ਇੱਜ਼ਤਦਾਰ ਘਰਾਂ ਦੀਆਂ ਕੁੜੀਆਂ"। ਹੱਥਾਂ ਦੀ ਕਿੱਕਲੀ। ਜਿੱਦ ਦੀ ਗੱਲ ਨਹੀਂ ਏ, ਜ਼ਿੰਦਗੀ ਜਿਉਣਾ ਚਾਹੁੰਦੀ ਹਾਂ ਤੇ ਹਾਂ ਸੱਚ, ਉਹ ਵਕਤ ਵੀ ਹੰਢਾਉਣਾ ਚਾਹੁੰਦੀ ਹਾਂ ਜਦ ਤੂੰ ਮੇਰੇ ਜੂੜੀਆਂ ਭਰੇ ਹੱਥਾਂ ਨੂੰ ਪਲੋਸਦਾ ਪੁੱਛੇਂ ਕਿ ਅਗਲੇ ਜਨਮ 'ਚ ਕੀ ਬਣ ਮਿਲੇਂਗੀ? ਮੈਂ ਸਹਿਜੇ ਹੀ ਆਖ ਦੇਵਾਂ ਕਿ ਤੇਰੀ ਜਨਨੀ ਦੇ ਰੂਪ 'ਚ ਮਿਲਾਂਗੀ। ਤੇ ਤੂੰ ਫਿਰ ਅਚੰਭੇ ਨਾਲ ਪੁੱਛੇਂ, ਮਾਂ ਕਾਹਤੋਂ? ਇਹੀ ਰਿਸ਼ਤਾ ਚੁਣਿਆ? ਮੈਂ ਲੰਬਾ ਸਾਹ ਖਿੱਚ ਕੇ ਆਖਾਂ, ਅਸਲ ਮੁਹੱਬਤ ਮਾਂ ਦੇ ਢਿੱਡੋਂ ਜਨਮ ਲੈਂਦੀ ਏ ਤੇ ਰਹਿੰਦੀ ਉਮਰ ਤੱਕ ਪਲਦੀ ਏ। ਮਾਂ ਤੋਂ ਵੱਧ ਕੌਣ ਦਿਲਾਂ ਦੀਆਂ ਜਾਣ ਸਕਦਾ ਏ? ਤੇ ਮਾਂ ਦੀ ਉਹ ਮਮਤਾ, ਮਹਿਬੂਬਾ ਦੀ ਮੁਹੱਬਤ ਲੱਖ ਗੁਣਾ ਉੱਚੀ ਸੁੱਚੀ ਏ। ਤੂੰ ਮੇਰੀਆਂ ਗੱਲਾਂ ਦੀਆਂ ਹਾਮੀਆਂ ਭਰਦਾ, ਹੱਥਾਂ ਦੀ ਕਿੱਕਲੀ 'ਚ ਹੋਰ ਕਸਾਅ ਭਰ ਦੇਵੇਂ। ਬਸ ਇੰਜ ਹੀ ਤੇਰੇ ਅਹਿਸਾਸ ਨਾਲ ਜਿਉਣਾ ਚਾਹੁੰਦੀ ਹਾਂ। ਧੰਨਵਾਦ।